ਕਈ ਰਿਸ਼ਤੇਦਾਰ ਨੂੰ ਮਨਾਈ ਜਾਂਦੇ ਨੇ, ਘਰ ਜੋਤ ਲੱਗਦੀ ਹੈ ਸ਼ਹੀਦਾਂ ਦੀ, ਬਾਬਾ ਦੀਪ ਸਿੰਘ ਦੀ। ਜਿਹੜੇ ਮਕਾਨ 'ਚ ਰਹਿੰਦੇ ਆ, ਬਾਬਾ ਦੀਪ ਸਿੰਘ ਦੀ ਜੋਤ ਲੱਗ ਰਹੀ ਹੈ, ਪਾਠ ਵੀ ਹੋ ਰਿਹਾ, ਸ਼ਾਮ ਨੂੰ ਸ਼ਰਾਬ ਵੀ ਪੀ ਰਹੇ ਰਿਸ਼ਤੇਦਾਰ ਨਾਲ ਬੈਠ ਕੇ। ਉਹ ਰੁੱਸ ਨਾ ਜਾਵੇ ਜੀ। ਬਾਬਾ ਨਾਨਕ ਨਹੀਂ ਸੀ ਰੁੱਸਣਾ ਚਾਹੀਦਾ, ਉਹ ਤਾਂ ਪਰਸਾ ਲਿਆ ਰਿਸ਼ਤੇਦਾਰ ਨੇ। ਸਾਧ ਸੰਗਤ, ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭੱਜੇ ਆਸਰਾ ਚੂਕੈ ਸਭ ਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਰੱਬ ਨਹੀਂ ਸੀ ਰੁੱਸਣਾ ਚਾਹੀਦਾ। ਉਹ ਕਈਆਂ ਨੂੰ ਕਿਹਾ ਵੀ ਤੁਸੀਂ ਕਹਿ ਦਿਓ ਵੀ ਭਾਈ ਜੇ ਰਹਿਤ ਨਹੀਂ ਸਾਡੇ ਨਾ ਜੀ ਨਾ, ਸਾਡਾ ਨਹੀਂ ਸਰਦਾ ਹੈਗਾ। ਵੱਡੇ ਮਹਾਰਾਜ ਜੀ ਕਿਹਾ ਕਰਦੇ ਸੀ, ਕਹਿੰਦੇ ਜੇ ਸਾਡੇ ਕੋਲ ਸਾਡੇ ਨਾਲ ਵਰਤਣਾ ਨਾ, ਸਾਡੇ ਵਰਗੇ ਹੋ ਕੇ ਆਈਓ। ਸਿੱਧਾ ਮਹਾਰਾਜ ਕਹਿੰਦੇ ਸੀ, ਅਸੀਂ ਜੁੜੇ ਆ ਬਾਬੇ ਨਾਨਕ ਦੇ ਨਾਲ। ਜੇ ਸ਼ਰਾਬਾਂ ਪੀਣੀਆਂ ਆਪਣੇ ਘਰ ਪੀਓ, ਰਹਿਤ ਵਿੱਚ ਸਾਡੇ ਵਾਂਗ ਹੋ ਕੇ ਆਓ, ਬੜਾ ਕੁਝ ਮਿਲੇਗਾ। ਜਿਨ੍ਹਾਂ ਨੇ ਮੰਨੀ ਨਹੀਂ ਨਾ, ਅੱਜ ਰੁਲਦੇ ਫਿਰਦੇ। ਜਿਨ੍ਹਾਂ ਨੇ ਮੰਨੀ ਹੈ, ਸਾਧ ਸੰਗਤ, ਮਹਾਰਾਜ ਨੇ ਅਨਪੜ੍ਹਾਂ ਨੂੰ ਨੌਕਰੀਆਂ ਦਵਾਤੀਆਂ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।